ਪੰਡਾਲ 'ਚ ਮੇਰੀਆਂ ਸਤਿਕਾਰਯੋਗ ਭੈਣਾਂ ਔਰ ਮਾਵਾਂ ਦੇ ਸਮਾਨ ਬਜ਼ੁਰਗ ਵੀਰ ਆਲੇ ਦੁਆਲੇ ਸੁਣ ਰਹੇ, ਇਸ ਜ਼ਬਰ ਵਿਰੋਧੀ ਪੰਜਾਬ ਸਰਕਾਰ ਦੀ ਜਿਹੜੀ ਮਾੜੀ ਕਰਤੂਤ ਆ, ਜਿਹੜਾ ਨੰਗਾ ਚਿਹਰਾ, ਇਹ ਚਿਹਰਾ ਉਸ ਵੇਲੇ ਵੀ ਨੰਗਾ ਹੋਇਆ ਸੀ ਹਕੂਮਤ ਦਾ, ਜਦੋਂ ਅਬੋਹਰ ਦੇ ਅੰਦਰ ਭੀਮ ਟਾਕ ਨੂੰ ਵੱਢ ਕੇ ਟੋਟੇ ਕਰਕੇ ਬੋਰੀ 'ਚ ਪਾਇਆ ਸੀ। ਇਹ ਸਰਕਾਰ ਦਾ ਚਿਹਰਾ ਉਸ ਵੇਲੇ ਵੀ ਨੰਗਾ ਹੋਇਆ ਸੀ ਜਦੋਂ ਜਸਵੰਤ ਖਾਲੜਾ ਕਤਲਕਾਂਡ ਹੋਇਆ। ਇਹ ਚਿਹਰਾ ਉਸ ਵੇਲੇ ਵੀ ਨੰਗਾ ਹੋਇਆ ਭਾਰਤ ਦੇ ਅੰਦਰ ਜਦੋਂ ਤੰਦੂਰ ਕਾਂਡ ਵਾਪਰਿਆ। ਇਹ ਚਿਹਰਾ ਉਸ ਵੇਲੇ ਵੀ ਨੰਗਾ ਹੋਇਆ ਸਰਕਾਰਾਂ ਦਾ ਜਦੋਂ ਸਾਡੀਆਂ ਔਰਤਾਂ ਨੂੰ, ਭੈਣਾਂ ਨੂੰ ਮਿਜ਼ੋਰਮ ਦੇ ਅੰਦਰ ਕੱਪੜਿਆਂ ਤੋਂ ਬਾਹਰ ਕਰਕੇ, ਕੱਪੜੇ ਉਤਾਰ ਕੇ ਉਹਨਾਂ ਤੇ ਜ਼ਬਰ ਕੀਤਾ ਗਿਆ ਤੇ ਉਹਨਾਂ ਨੂੰ ਨੰਗੇ ਕਰਕੇ ਬਾਜ਼ਾਰਾਂ ਦੇ ਅੰਦਰ ਘੁਮਾਇਆ ਗਿਆ। ਇਹ ਸਰਕਾਰਾਂ ਦਾ ਚਿਹਰਾ ਉਸ ਵੇਲੇ ਵੀ ਨੰਗਾ ਹੋਇਆ ਜਦੋਂ ਮੁਸਲਮਾਨ ਪਰਿਵਾਰ ਨੂੰ ਅਜਮੇਰ ਤੋਂ ਲਿਆ ਕੇ ਟੋਹਾਣੇ ਦੇ ਕੋਲੇ ਜਿਉਂਦਿਆਂ ਨੂੰ ਕਾਰ ਦੇ ਅੰਦਰ, ਗੱਡੀ ਦੇ ਅੰਦਰ ਸਾੜਿਆ। ਪਰ ਇਹ ਕਿਉਂ ਹੈ ਸਾਰਾ ਕੁਝ? ਇਸ ਕਰਕੇ ਹੈ, ਕਿਰਤੀ ਲੋਕੋ, ਸਾਨੂੰ ਸਮਝਣ ਦੀ ਲੋੜ ਹੈ। ਜਿਹੜੀ ਕੱਚੀ ਸਰਕਾਰ ਹੈ, ਜਿਹੜੀ ਬੇਈਮਾਨ ਸਰਕਾਰ ਹੈ, ਇੱਕ ਵੇਲੇ ਅੰਨਾ ਹਜ਼ਾਰੇ ਦੀ ਲੋਕਪਾਲ ਬਿੱਲ ਨੂੰ ਗੱਲ ਲੈ ਕੇ ਤੁਰੇ ਸੀ, ਪਰ ਉਹ ਬੇਈਮਾਨ ਅਕਾਲੀਆਂ ਚੋਂ ਇੱਧਰ ਆ ਕੇ, ਕੇਜਰੀਵਾਲ ਤੋਂ ਸਰੋਪੇ ਲੈ ਕੇ ਭਗਵੰਤ ਮਾਨ ਦੇ ਨਾਲ ਜੁੜ ਕੇ, ਭਗਵੰਤ ਮਾਨ ਨੇ ਭਗਤ ਸਿੰਘ ਦੇ ਪਿੰਡ ਦੀ ਮਿੱਟੀ ਚੱਕ ਕੇ ਕਸਮ ਖਾਧੀ ਸੀ, ਮਨਪ੍ਰੀਤ ਨਾਲ ਨੌਜਵਾਨਾਂ ਨੂੰ ਗੁੰਮਰਾਹ ਕਰਿਆ ਸੀ। ਉਹ ਗੱਲ ਤੋਰੀ ਸੀ ਸ਼ਹੀਦ ਭਗਤ ਸਿੰਘ ਦੀ। ਸ਼ਹੀਦ ਭਗਤ ਸਿੰਘ ਦਾ ਫੈਸਲਾ ਸੀ ਵੀ ਮੇਰਾ ਅਸਲ ਦੇ ਵਿੱਚ ਮੇਰੀ ਆਸ, ਮੇਰੀ ਮੰਗ ਉਦੋਂ ਪੂਰੀ ਹੋਵੇਗੀ ਜਦੋਂ ਮਜ਼ਦੂਰ ਉਹਨਾਂ ਕਿਰਤੀਆਂ ਦੇ ਚਮੜੇ ਦੇ ਉੱਤੇ ਲਾਲੀ ਆਊਗੀ, ਜਦੋਂ ਲੁੱਟਿਆ ਨਹੀਂ ਜਾਊਗਾ, ਜਦੋਂ ਪਸੀਨਾ ਸੁੱਕਣ ਤੋਂ ਪਹਿਲਾਂ ਉਹਨਾਂ ਨੂੰ ਕਿਰਤ ਮਿਲੂਗੀ ਤੇ ਥਾਣਿਆਂ ਦੇ ਅੰਦਰ ਜ਼ਬਰ ਨਹੀਂ ਹੋਊਗਾ। ਤੇ ਉਹ ਮੋਦੀ, ਯਾਦ ਕਰੋ, ਜਿਸ ਵੇਲੇ ਇਹਦੇ ਤੇ ਬਿਹਾਰ ਉੱਥੇ ਗੁਜਰਾਤ ਦੇ ਅੰਦਰ ਕਾਤਲਾਂ ਦਾ ਦੋਸ਼ ਸੀ, ਉਦੋਂ ਇਹ ਅਮਰੀਕਾ ਜਾ ਨਹੀਂ ਸਕਦਾ ਸੀ, ਇਹਨੂੰ ਵੀਜ਼ਾ ਨਹੀਂ ਸੀ ਮਿਲਦਾ। ਜਦੋਂ ਨਾਗਪੁਰ ਤੋਂ ਆਰਐਸਐਸ ਨੇ ਫੈਸਲਾ ਕਰਤਾ ਵੀ ਮੋਦੀ ਨੂੰ ਲਿਆਓ ਭਾਰਤ ਦੇ ਅੰਦਰ, ਤੇ ਅੱਜ ਪੂਰੇ ਸੰਸਾਰ ਦੇ ਅੰਦਰ ਮੋਦੀ ਤੁਹਾਡੇ ਕਿਰਤ ਦੇ ਪੈਸੇ ਤੇ ਉਡਾਰੀਆਂ ਮਾਰ ਰਿਹਾ ਹੈ। ਕਿਧਰੇ ਜੰਗਾਂ ਦੀ ਗੱਲ ਹੈ, ਕਿਧਰੇ ਇਲਾਜ ਕਰਾਉਣ ਦੀ ਥਾਲੀਆਂ ਖੜਕਾ ਕੇ ਲੋਕਾਂ ਦਾ ਇਲਾਜ ਕਰਨ ਦੀ ਗੱਲ ਹੈ। ਪਰ ਹੋਇਆ ਕੀ ਹੈ? ਅਸੀਂ ਗੱਲ ਕਰਦੇ ਹਾਂ ਨਰਿੰਦਰ ਦੇ ਕਤਲ ਦੀ। ਇਹ ਕਤਲ ਪਹਿਲਾਂ ਨਹੀਂ, ਇਹ ਉਸ ਵੇਲੇ ਵੀ ਝੂਠੇ ਮੁਕਾਬਲਿਆਂ ਦੇ ਵਿੱਚ 71 ਦੇ ਵਿੱਚ, 72 ਦੇ ਵਿੱਚ ਸਾਡੇ ਨੌਜਵਾਨ ਵੀਰ ਜਿਹੜੇ ਗੁਲਾਮੀ ਦੇ ਖਿਲਾਫ, ਜ਼ਬਰ ਦੇ ਖਿਲਾਫ ਉੱਠੇ ਸੀ, ਉਹਨਾਂ ਦੇ ਨਹਿਰਾਂ ਦੇ ਪੁਲਾਂ ਤੇ ਉਹਨਾਂ ਦੇ ਜੰਡਾਂ ਨਾਲ ਬੰਨ੍ਹ ਕੇ ਉਹ ਕਤਲ ਕੀਤੇ ਗਏ ਸੀ, ਕਰਵਾਏ ਕੀਤੇ ਗਏ ਸੀ ਪੁਲਿਸ ਦੇ ਟੌਟਾਂ ਤੋਂ। ਜਿਹੜੇ ਸੂਈਏ ਸੀ, ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਲੱਭੀਆਂ। ਉਹਨਾਂ ਦੀਆਂ ਡੇਟਾਂ ਯਾਦ ਹੈ ਜਿਨ੍ਹਾਂ ਨੂੰ ਕਤਲ ਕੀਤਾ ਗਿਆ ਹੈ। ਪਰ ਇਹ ਨੰਨੂ ਨੂੰ ਇਨਸਾਫ ਦਿਵਾਉਣ ਵਾਸਤੇ, ਇਸ ਪਰਿਵਾਰ ਲਈ ਸਾਨੂੰ ਸਮੁੱਚੇ ਲੋਕਾਂ ਨੂੰ ਜਾਤਾਂ, ਮਜ਼ਹਬਾਂ, ਧਰਮਾਂ, ਭਾਸ਼ਾ ਤੋਂ ਉੱਪਰ ਉੱਠਦੇ ਹੋਏ ਸਾਨੂੰ ਇੱਕ ਹੋ ਕੇ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਇਹ ਸਿਰਫਿਰੇ ਲੋਕਾਂ ਤੋਂ ਬਚਣ ਦੇ ਲਈ ਕਿਰਤੀਆਂ ਨੂੰ ਇੱਕ ਹੋਣਾ ਚਾਹੀਦਾ ਹੈ। ਜੈ ਸੰਘਰਸ਼, ਜਿੱਤ।